ਜਿਹੜੀ ਸੜਕ ਹੈ, ਸੜਕ ਤੋਂ ਕਿੰਨੇ ਫੁੱਟ ਥੱਲੇ ਤੱਕ ਇਹ ਧੱਸ ਚੁੱਕਾ ਹੈ ਕਿ ਇਹ ਕਿਸੇ ਵੀ ਵੇਲੇ ਥੱਲੇ ਧੱਸ ਸਕਦੀ ਹੈ। ਦੇਖ ਸਕਦੇ ਹੋ ਤੁਸੀਂ, ਆਮ ਲੋਕ ਰੋਡ ਤੇ ਤੁਰਦੇ ਨੇ, ਪਰ ਰੋਡ ਕਦੋਂ ਥੱਲੇ ਧੱਸ ਜਾਵੇ ਕਿਸੇ ਨੂੰ ਪਤਾ ਨਹੀਂ।
ਪੋਲਿਟਿਕਸ ਜਾਂ ਰਾਜਨੀਤੀ ਦਾ ਇੱਕ ਬਹੁਤ ਵੱਡਾ ਘੋਟਾਲਾ ਕਹਿ ਲਓ। ਜਿਹੜੇ ਲੋਕ ਉਸ ਟਾਈਮ ਤੇ ਇਨਵੋਲਵ ਸੀ, ਅੱਜ ਵੀ ਉਹੀ ਇਨਵੋਲਵ ਨੇ।
ਹੂੰ।
ਕਰੋੜਾਂ ਰੁਪਏ ਇਨਵੈਸਟ ਕਰਕੇ ਲੋਕਾਂ ਨੇ ਇੰਪਰੂਵਮੈਂਟ ਟਰਸਟ ਦੀ ਇੱਕ ਪੋਸ਼ ਕਲੋਨੀ ਦੇ ਵਿੱਚ ਪਲਾਟ ਲਿੱਤੇ, ਬਹੁਤ ਵੱਡੇ ਸੁਪਨੇ ਦੇਖੇ ਲੋਕਾਂ ਨੇ, ਪਰ ਉਹਨਾਂ ਦਾ ਮਜ਼ਾਕ ਉਡਾਇਆ ਗਿਆ।
ਹੂੰ। ਜੀ। ਹੂੰ।
ਕ੍ਰਾਈਮ ਇਸ ਇਸ ਜਗ੍ਹਾ ਤੇ ਕਿੰਨੀ ਵਾਰ ਲਾਸ਼ਾਂ ਲੱਭੀਆਂ ਨੇ। ਸਿਰਫ ਔਰ ਸਿਰਫ ਇੱਕ ਕਾਮਨ ਮੈਨ, ਜਿਹੜੇ ਛੋਟੇ-ਮੋਟੇ ਨਸ਼ੇੜੀ ਨੇ, ਉਹਨਾਂ ਨੂੰ ਫੜ ਫੜ ਕੇ ਸਿਰਫ ਪਿੱਠ ਥਪਾਈ ਥਪਥਪਾਈ ਜਾ ਰਹੀ ਹੈ। ਅਚੀਵਮੈਂਟ ਦੇ ਨਾਮ ਤੇ ਕੁਝ ਵੀ ਹਾਸਲ ਨਹੀਂ ਹੋਇਆ।
ਹੂੰ।
ਮੈਂ ਤੁਹਾਡੇ ਸਾਹਮਣੇ ਜਿੱਤਾ ਜਿਆਦਾ ਪ੍ਰਮਾਣ ਆ ਜੀ। ਮੈਂ ਕਿੰਨੀ ਵਾਰ ਇਕੱਲੇ ਨੇ ਪੰਦਰਾਂ ਪੰਦਰਾਂ ਬੰਦੇ ਸਰੀਆ ਚੋਰਾਂ ਦੇ ਨਾਲ ਮੱਥਾ ਲਾਇਆ।
ਅੱਛਾ।
ਔਰ ਇਹਦੇ ਹੀ ਤੁਸੀਂ ਜਾ ਕੇ ਇਸ ਟਾਈਮ ਵੀ ਸ਼ਹੀਦ ਭਗਤ ਸਿੰਘ ਨਗਰ ਚੌਂਕੀ ਦੇ ਵਿੱਚ ਚਾਰ ਛੋਟਾ ਹਾਥੀ ਖੜਾ, ਜਿਹਦੇ ਵਿੱਚ ਪੂਰਾ ਸਰੀਆ ਲੱਦਿਆ ਹੋਇਆ।
ਹੂੰ।
ਉਹ ਮੈਂ ਇਕੱਲਾ ਪੰਦਰਾਂ ਬੰਦਿਆਂ ਦੇ ਨਾਲ ਲੜ ਕੇ ਉਹ ਫੜਿਆ ਸੀਗਾ।
ਅੱਛਾ।
ਉਹਦਾ ਮੈਨੂੰ ਨਤੀਜਾ ਇਹ ਮਿਲਿਆ, ਮੇਰੇ ਤੇ ਹੀ ਝੂਠੇ ਇਲਜ਼ਾਮ ਲਗਾਉਣੇ ਸ਼ੁਰੂ ਕਰਤੇ।
ਹੂੰ।
ਕ੍ਰਿਮੀਨਲ ਮਾਈਂਡਡ ਲੋਕ ਨੇ ਨਾ, ਉਹਨਾਂ ਨੂੰ ਪ੍ਰੋਪਰ ਇਹਦਾ ਅੰਦਰ ਜਾਣ ਦਾ ਰਸਤਾ ਪਤਾ ਹੈ। ਉਹ ਅੰਦਰ ਬਕਾਇਦਾ ਉਹਨਾਂ ਦੇ ਟਰੁੱਪਸ ਜਾਂਦੇ ਨੇ, ਥੱਲੇ ਉਤਰਦੇ ਨੇ, ਉਹ ਪ੍ਰੋਪਰ ਉਹਨਾਂ ਨੂੰ ਸਾਰਾ ਪਤਾ। ਆਮ ਇਨਸਾਨ ਥੱਲੇ ਜਾਣ ਤੋਂ ਡਰਦਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਉਹਨਾਂ ਕੋਲ ਕਿਹੜੇ ਹਥਿਆਰ ਹੋਣਗੇ, ਕੀ ਉਹਨਾਂ ਨੇ ਅੰਦਰ ਤਿਆਰੀ ਕੀਤੀ ਹੋਈ ਹੈ, ਕਿਹੜੇ ਕਿਹੜੇ ਔਜ਼ਾਰ ਉਹਨਾਂ ਨੇ ਕਿੱਥੇ ਕਿੱਥੇ ਲੁਕੋਏ ਹੋਏ ਆ। ਇਹ ਸਰਕਾਰ ਕਰਜ਼ੇ ਦੇ ਸਿਰ ਤੇ ਚੱਲ ਰਹੀ ਹੈ। ਪਿਛਲੇ ਸਾਢੇ ਤਿੰਨ ਚਾਰ ਸਾਲ ਕੰਪਲੀਟ ਹੋਣ ਨੂੰ ਆਏ, ਕਰਜ਼ਾ ਚੱਕ ਚੱਕ ਕੇ ਪੰਜਾਬ ਤੇ ਕਰਜ਼ੇ ਦਾ ਪਹਾੜ ਖੜਾ ਕਰਤਾ। ਉਹਨਾਂ ਤੋਂ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ ਡਿਵੈਲਪਮੈਂਟ ਦੇ ਨਾਮ ਤੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਨੂੰ ਇੱਕ ਅਜਿਹੀ ਥਾਂ ਦੀ ਸੈਰ ਕਰਵਾ ਰਹੀ ਹਾਂ, ਦੇਖੋ ਤੁਹਾਨੂੰ ਦਿਖਾ ਰਹੀ ਹਾਂ, ਜਿਹੜੀ ਕਿ ਮੇਰੇ ਪਿੱਛੇ ਦੇਖਣ ਨੂੰ ਤੁਹਾਨੂੰ ਲੱਗੇਗਾ ਕਿ ਸ਼ਾਇਦ ਇਹ ਅਸੀਂ ਕਿਸੇ ਹਿਲ ਸਟੇਸ਼ਨ ਦੇ ਵਿੱਚ ਆ ਜਾਂ ਕਿਸੇ ਆਪਾਂ ਜੰਗਲ ਦੇ ਵਿੱਚ ਆ, ਬਟ ਇਹ ਕੋਈ ਜੰਗਲ ਨਹੀਂ ਹੈ। ਇਹ ਪ੍ਰਸ਼ਾਸਨ ਦੀ, ਆਪਣੀ ਕਾਰਪੋਰੇਸ਼ਨ ਦੀ ਨਾਕਾਮੀ ਦੀ ਬੜੀ ਵੱਡੀ ਹਾਰ ਜਿਹੜੀ ਹੈ ਦਿਖਾ ਰਹੀ ਹੈ, ਕਿਉਂਕਿ ਆਹ ਜਿਹੜੀ ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਇਹ ਜਗ੍ਹਾ ਜਿਹੜੀ ਹੈ ਇਹ ਇਸ ਵੇਲੇ ਲੁਧਿਆਣਾ ਸਿਟੀ ਸੈਂਟਰ ਦੇ ਨਾਮ ਤੋਂ ਜਿਹੜਾ ਇੰਨਾ ਵੱਡਾ ਪ੍ਰੋਜੈਕਟ ਜਿਹੜਾ ਲੱਗਣ ਜਾ ਰਿਹਾ ਸੀ, ਉਹ ਕਿਤੇ ਨਾ ਕਿਤੇ ਢਹਿ ਢੇਰੀ ਹੁੰਦਾ ਹੋਇਆ ਉਹ ਬਿਲਕੁਲ ਤੁਹਾਨੂੰ ਦਿਖਾ ਸਕਦੇ ਹਾਂ। ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹੂੰਗੀ ਥੋੜ੍ਹਾ ਜ਼ੂਮ ਕਰਕੇ ਹਰ ਚੀਜ਼ ਨੂੰ ਦਿਖਾਓ ਕਿ ਕਿਸ ਤਰ੍ਹਾਂ ਇਹ ਜਿਹੜੀ ਜ਼ਮੀਨ ਹੈ ਥੱਲੇ ਤੱਕ ਧੱਸ ਚੁੱਕੀ ਹੈ। ਇਹ ਜ਼ਮੀਨ ਜਿਹੜੀ ਕਿ ਕਰੋੜਾਂ ਰੁਪਏ ਦਾ ਪ੍ਰੋਜੈਕਟ ਇੱਥੇ ਲੱਗਿਆ ਸੀ, ਹੁਣ ਕਿਸੇ ਵੀ ਕੰਮ ਇਹ ਨਹੀਂ ਲੱਗਿਆ। ਸੋ ਇੰਨੀ ਖੁੱਲ੍ਹੀ ਜਗ੍ਹਾ ਤੁਸੀਂ ਦੇਖ ਸਕਦੇ ਹੋ ਕਿੰਨੇ ਏਕੜ ਦੇ ਵਿੱਚ ਇਹ ਜਗ੍ਹਾ ਹੈਗੀ ਹੈ, ਲੇਕਿਨ ਇਹ ਕਿਸੇ ਵੀ ਪਾਸੇ ਯੂਜ਼ ਨਹੀਂ ਹੋ ਰਹੀ, ਬਿਲਕੁਲ ਯੂਜ਼ਲੈਸ ਇਹ ਜਗ੍ਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਬੁਰਾ ਹਾਲ ਜਿਹੜਾ ਇੱਥੇ ਇਸ ਸਿਟੀ ਸੈਂਟਰ ਦਾ ਬਣ ਚੁੱਕਾ ਹੈ। ਇਹ ਨਾਮ ਦਾ ਸਿਟੀ ਸੈਂਟਰ ਹੈ, ਇਹ ਨਾਮ ਦਾ ਸਿਟੀ ਸੈਂਟਰ ਹੈ, ਬਟ ਇਹ ਕਿਤੇ ਨਾ ਕਿਤੇ ਇਹ ਤੁਹਾਨੂੰ ਕਿਸੇ ਖਾਈ ਤੋਂ ਘੱਟ ਨਹੀਂ ਨਜ਼ਰ ਆਉਂਦਾ ਹੋਣਾ ਜਾਂ ਕਿਸੇ ਨਾ ਕਿਸੇ ਬਰਬਾਦੀ ਦਾ ਮੰਜ਼ਰ ਤੁਹਾਨੂੰ ਜ਼ਰੂਰ ਦੱਸ ਦੱਸਦਾ ਹੋਣਾ। ਸੋ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜਾ ਮੰਜ਼ਰ ਹੈ ਇਹ ਬ ਬੜਾ ਹੀ ਦੇਖਣ ਨੂੰ ਭਿਆਨਕ ਲੱਗ ਰਿਹਾ। ਸੋ ਇੱਥੇ ਅਗਰ ਸਰਕਾਰਾਂ ਝਾਤ ਮਾਰਨ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਆਪਣਾ ਜਿਹੜਾ ਮੂੰਹ ਛੁਪਾਉਣ ਦੀ ਵੀ ਸ਼ਾਇਦ ਥਾਂ ਨਹੀਂ ਲੱਭੇਗੀ, ਕਿਉਂਕਿ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਬੜੀ ਵੱਡੀ ਹਾਰ ਹੈ ਇਹ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਆ ਜਿਹੜੀ ਸੜਕ ਹੈ, ਸੜਕ ਤੋਂ ਕਿੰਨੇ ਫੁੱਟ ਥੱਲੇ ਤੱਕ ਇਹ ਧੱਸ ਚੁੱਕਾ ਹੈ।
ਇੱਦਾਂ ਲੱਗਦਾ ਜਿਵੇਂ ਕੋਈ ਖਾਈ ਕਿਸੇ ਨੇ ਖੋਦੀ ਹੋਈ ਹੈ ਤੇ ਖ- ਇਸ ਖ- ਖੋਦੀ ਹੋਈ ਖਾਈ ਦੇ ਵਿੱਚੋਂ ਲੋਕ ਖਜ਼ਾਨਾ ਕੱਢਣ ਜਾ ਰਹੇ ਆ, ਪਰ ਇਹ ਖਜ਼ਾਨਾ ਨਹੀਂ ਹੈ, ਇਹ ਕਬਾੜ ਹੈ। ਇਹ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਵੇਸਟੇਜ ਹੈ। ਇਹ ਇੰਨੇ ਸਾਰੇ ਇੰਨੇ ਵੱਡੇ ਪ੍ਰੋਜੈਕਟ ਦੀ ਵੇਸਟੇਜ ਹੈ। ਇਹ ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਦੀ, ਇਹ ਕਾਰਪੋਰੇਸ਼ਨ ਦੀ ਇਹ ਪੂਰੀ ਤਰ੍ਹਾਂ ਹਾਰ ਹੈ। ਇਨ- ਇਸ ਪ੍ਰੋਜੈਕਟ ਦੇ ਉੱਤੇ ਕਰੋੜਾਂ ਰੁਪਏ ਲੱਗ ਚੁੱਕਾ ਹੈ, ਪਰ ਇਸ ਪ੍ਰੋਜੈਕਟ ਦਾ ਜਿਹੜਾ ਨਤੀਜਾ ਹੈ ਉਹ ਆ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਅੱਖਾਂ ਦੇ ਨਾਲ ਇਹਦਾ ਕੀ ਨਤੀਜਾ ਨਿਕਲ ਚੁੱਕਾ ਹੈ ਔਰ ਇਹ ਪੂਰਾ ਪੂਰੇ ਦੇ ਪੂਰਾ ਖਾਈ ਦਾ ਜੰਗਲ ਦਾ ਰੂਪ ਲੈ ਕੇ ਅ, ਇਹ ਜਿਹੜਾ ਅਮ, ਢਹਿ ਢੇਰੀ ਹੋ ਚੁੱਕਾ ਹੈ ਪ੍ਰੋਜੈਕਟ। ਸੋ ਪ੍ਰਸ਼ਾਸਨ ਕਿੱਥੇ ਬੈਠਾ ਹੈ? ਪ੍ਰਸ਼ਾਸਨ ਕਿਉਂ ਸੁੱਤਾ ਪਿਆ ਹੈ? ਕਿਉਂ ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਕਿ ਇੰਨੇ ਇੰਨੇ ਪ੍ਰੋਜੈਕਟ ਤੇ ਜਿਹੜੇ ਲੋਕਾਂ ਦੇ ਕਰੋੜਾਂ ਕਰੋੜਾਂ ਰੁਪਏ ਟੈਕਸ ਦਿੱਤੇ ਹੁੰਦੇ ਲੋਕਾਂ ਨੇ ਤੇ ਉਹ ਲੱਗਦੇ ਨੇ, ਪਰ ਕਿਤੇ ਨਾ ਕਿਤੇ ਇਹ ਅਗਰ ਚ- ਪ੍ਰਸ਼ਾਸਨ ਚਾਹੁੰਦਾ ਹੈ, ਅਗਰ ਸਰਕਾਰਾਂ ਚਾਹੁੰਦੀਆਂ ਤੇ ਕਿਤੇ ਨਾ ਕਿਤੇ ਇਹ ਪ੍ਰੋਜੈਕਟ ਬੜਾ ਵਧੀਆ ਪ੍ਰੋਜੈਕਟ ਬਣ ਸਕਦਾ ਸੀ। ਇੱਥੇ ਕੋਈ ਯੂਨੀਵਰਸਿਟੀ ਬਣ ਸਕਦੀ ਸੀ, ਇੱਥੇ ਕੋਈ ਕਾਲਜ ਬਣ ਸਕਦਾ ਸੀ, ਇੱਥੇ ਕੋਈ ਸਿਟੀ ਸੈਂਟਰ ਬਣ ਸਕਦਾ ਸੀ, ਹੋਰ ਮਾਲ ਬਣ ਸਕਦਾ ਸੀ, ਕਈ ਇੱਦਾਂ ਦੀ ਚੀਜ਼ਾਂ ਜਿਹੜੀਆਂ ਅ, ਲੋਕਾਂ ਦੇ ਯੂਜ਼ ਦੇ ਵਿੱਚ ਆ ਸਕਦੀਆਂ ਸੀ। ਪਰ ਹੁਣ ਫਿਲਹਾਲ ਇਹ ਬਿਲਕੁਲ ਪੂਰੀ ਤਰ੍ਹਾਂ ਵੇਸਟੇਜ ਹੈ, ਪੂਰੀ ਤਰ੍ਹਾਂ ਵੇਸਟੇਜ। ਔਰ ਤੁਸੀਂ ਜਗ੍ਹਾ ਦੇਖ ਸਕਦੇ ਹੋ, ਕਿੰਨਾ ਖੁੱਲ੍ਹਾ ਦਾਇਰਾ ਹੈ ਇਹਦਾ। ਮੈਂ ਤੁਹਾਨੂੰ ਦਿਖਾਨੀ ਹਾਂ, ਮੈਂ ਕੈਮਰਾਮੈਨ ਨੂੰ ਕਹਿੰਦੀ ਥੋੜ੍ਹਾ ਜ਼ੂਮ ਕਰਕੇ ਦਿਖਾਣ ਕਿੰਨੀ ਦੂਰ ਤੱਕ ਇਹਦੀ ਜਿਹੜੀ ਹੱਦ ਹੈ ਅ, ਦੇਖਣ ਨੂੰ ਮਿਲ ਰਹੀ ਹੈ। ਪਰ ਇਹ ਸਾਰੀ ਦੀ ਸਾਰੀ ਜਗ੍ਹਾ ਸਾਰੀ ਹੀ ਵੇਸਟੇਜ, ਬਿਲਕੁਲ ਪੂਰੀ ਤਰ੍ਹਾਂ ਟੋਟਲੀ ਵੇਸਟ ਹੈ। ਸੋ ਇਹਦਾ ਜ਼ਿੰਮੇਵਾਰ ਕੌਣ ਹੈ? ਤੇ ਅ, ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਇਹਦਾ ਜ਼ਿੰਮੇਵਾਰ ਆਖਰ ਕੌਣ ਹੈ। ਇਹ ਜਿਹੜੀ ਸੜਕ ਪੂਰੀ ਤਰ੍ਹਾਂ ਧੱਸ ਚੁੱਕੀ ਥੱਲੇ, ਇਹ ਅ, ਕਿਤੇ ਨਾ ਕਿਤੇ ਤੁਹਾਨੂੰ ਇਹ ਵੀ ਦਿਖਾਉਂਦੀ ਹਾਂ ਕਿ ਇਹ ਜਿਹੜੇ ਸੜਕਾਂ ਤੇ ਆਪਾਂ ਤੁਰ ਰਹੇ ਹਾਂ, ਇਹ ਵੀ ਕਿਤੇ ਨਾ ਕਿਤੇ ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਇਹ ਕਿਸੇ ਵੀ ਵੇਲੇ ਥੱਲੇ ਧੱਸ ਸਕਦੀ ਹੈ। ਦੇਖ ਸਕਦੇ ਹੋ ਤੁਸੀਂ, ਇਹ ਪੂਰੀ ਅੱਧੇ ਨਾਲੋਂ ਜ਼ਿਆਦਾ ਸੜਕ ਜਿਹੜੀ ਧੱਸ ਚੁੱਕੀ ਹੈ। ਤੇ ਅ, ਇਹਦਾ ਜ਼ਿੰਮੇਵਾਰ ਕੌਣ ਹੈ? ਅਗਰ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਆਮ ਲੋਕ ਰੋਡ ਤੇ ਤੁਰਦੇ ਨੇ, ਪਰ ਰੋਡ ਕਦੋਂ ਥੱਲੇ ਧੱਸ ਜਾਵੇ ਕਿਸੇ ਨੂੰ ਪਤਾ ਨਹੀਂ। ਸੋ ਇੱਥੇ ਮੌਜੂਦ ਸਥਾਨੀ ਨਿਵਾਸੀ ਇੱਕ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਯੋਗੇਸ਼ ਜੀ, ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕਿਵੇਂ ਦੇਖਦੇ ਹੋ ਇਹ ਅ, ਇੰਨਾ ਵੱਡਾ ਪ੍ਰੋਜੈਕਟ ਹੈ ਜਿਹੜਾ ਢਾਹ ਢੇਰੀ ਹੋਇਆ ਹੋਇਆ ਹੈ ਔਰ ਕਬਾੜ ਦੇ ਭਾਅ ਜਾ ਰਿਹਾ ਹੈ, ਕਿਵੇਂ ਕੀ ਦੇਖਦੇ ਹੋ? ਸਰਕਾਰ ਦੀ ਨਾਕਾਮੀ ਹੈ, ਪ੍ਰਸ਼ਾਸਨ ਦੀ ਨਾਕਾਮੀ ਹੈ?
ਇਹ ਤਾਂ ਇੱਕ ਅ, ਤੁਹਾਡੇ ਚੈਨਲ ਦੇ ਰਾਹੀਂ ਇੱਕ ਚੀਜ਼ ਮੈਂ ਸਾਰੀ ਜਨਤਾ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਲਗਭਗ ਦੋ ਦਸ਼ਕ ਤੋਂ ਉੱਪਰ ਹੋ ਚੱਲਿਆ, ਇਹਨੂੰ ਕਹਿ ਲਓ ਪੋਲਿਟਿਕਸ ਜਾਂ ਰਾਜਨੀਤੀ ਦਾ ਇੱਕ ਬਹੁਤ ਵੱਡਾ ਘੋਟਾਲਾ ਕਹਿ ਲਓ ਜਾਂ ਜਨਤਾ ਦੇ ਹਾਰਡ ਕੋਰ ਮਨੀ ਜੋ ਟੈਕਸ ਦੇ ਰੂਪ 'ਚ ਸਰਕਾਰਾਂ ਨੂੰ ਦਿੰਦੀ ਹੈ ਉਹਦੀ ਦੁਰਵਰਤੋਂ ਕਹਿ ਲਓ, ਕਰਪਟ ਪੋਲਿਟਿਕਸ ਦਾ ਇੱਕ ਜੀਤਾ ਜਾਤਾ ਪ੍ਰਮਾਣ ਕਹਿ ਲਓ।
ਹੂੰ ਹੂੰ ਜੀ। ਜੀ।
ਜਿਹੜੇ ਉਹੀ ਪੋਲਿਟਿਕਸ ਉਹੀ ਦਾ ਸ਼ਿਕਾਰ ਹਜ਼- ਹ- ਜਿਹਦੇ ਤੋਂ ਦੁਨੀ ਜਨਤਾ ਪਰੇਸ਼ਾਨ ਹੈ, ਉਹਦਾ ਇੱਕ ਜੀਤਾ ਜਾਤਾ ਨਮੂਨਾ ਪਿਛਲੇ ਦੋ ਦਸ਼ਕਾਂ ਤੋਂ ਇਸ ਏਰੀਏ ਲਈ ਇੱਕ ਨਸੂਰ ਬਣਿਆ ਪਿਆ।
ਹੂੰ।
ਜਿਹੜੇ ਲੋਕ ਉਸ ਟਾਈਮ ਤੇ ਇਨਵੋਲਵ ਸੀ, ਅੱਜ ਵੀ ਉਹੀ ਇਨਵੋਲਵ ਨੇ, ਅੱਜ ਵੀ ਉਹੀ ਵਾਅਦਾ, ਉਹੀ ਦਾਅਵੇ ਕਰ ਰਹੇ ਨੇ।
ਹੂੰ ਹੂੰ
ਉਹਨਾਂ ਦੀ ਵਜ੍ਹਾ ਨਾਲ ਇਹ ਬਹੁਤ ਵੱਡੀ ਇੱਕ ਸਮੱਸਿਆ ਪੈਦਾ ਸਾਡੇ ਇੱਕ ਜਨ ਜਿਹੜੇ ਇੱਥੇ ਰੈਜ਼ੀਡੈਂਟਸ ਨੇ ਉਹਨਾਂ ਲਈ ਪੈਦਾ ਹੋਈ ਹੈ, ਔਰ ਅੱਜ ਉਹੀ ਇਹਨਾਂ ਨੂੰ ਠੀਕ ਕਰਨ ਦੇ ਵਾਅਦੇ ਕਰਕੇ ਅਗੇਨ ਆਪਣੀ ਜੇਬਾਂ ਭਰਨ ਦੀ ਤਿਆਰੀਆਂ 'ਚ ਨੇ।
ਹੂੰ ਲੋਕ ਸੋਚਦੇ ਹੋਣਗੇ ਜਦੋਂ ਇਹ ਸਿਟੀ ਸੈਂਟਰ ਬਣਨ ਲੱਗਾ ਹੈ, ਆਸ-ਪਾਸ ਦੀ ਕਲੋਨੀਆਂ ਵਾਲੇ ਲੋਕ ਸੋਚਦੇ ਹੋਣਗੇ, ਜਿਵੇਂ ਆ ਸਾਹਮਣੇ ਬਲਾਕ ਜੀ ਹੈ, ਲੋਕ ਸੋਚਦੇ ਹੋਣਗੇ ਹੁਣ ਸਾਡੇ ਘਰ ਦੇ ਸਾਹਮਣੇ ਕਿਤੇ ਵਧੀਆ ਸਿਟੀ ਸੈਂਟਰ ਬਣ ਜਾਏਗਾ ਤੇ ਸ਼ਾਇਦ ਸਾਡੀ ਜਿਹੜੀ ਰਿਹਾਇਸ਼ ਨੂੰ ਚਾਰ ਚੰਦ ਲੱਗ ਜਾਣਗੇ। ਇਹ ਨਹੀਂ ਪਤਾ ਇਹਨੂੰ ਬਦਨੁਮਾ ਦਾਗ ਲੱਗ ਗਿਆ, ਨਸ਼ੇੜੀਆਂ ਦਾ ਅੱਡ- ਅੱਡਾ ਬਣ ਗਿਆ, ਕ੍ਰਾਈਮ ਦਾ ਇਹ ਬਿਲਕੁਲ ਪੂਰੀ ਤਰ੍ਹਾਂ ਆਪਾਂ ਕਹਿ ਸਕਦੇ ਸੱਥ ਬਣ ਗਈ ਕ੍ਰਾਈਮ ਦੀ।
ਬਿਲਕੁਲ, ਤੁਸੀਂ ਉਹੀ ਦੁੱਖ ਦੀ ਰਾਤ ਚੱਕੀ ਹੈ। ਕਰੋੜਾਂ ਰੁਪਏ ਇਨਵੈਸਟ ਕਰਕੇ ਲੋਕਾਂ ਨੇ ਇੰਪਰੂਵਮੈਂਟ ਟਰਸਟ ਦੀ ਇੱਕ ਪੋਸ਼ ਕਲੋਨੀ ਦੇ ਵਿੱਚ ਪਲਾਟ ਲਿੱਤੇ, ਬਹੁਤ ਵੱਡੇ ਸੁਪਨੇ ਦੇਖੇ ਲੋਕਾਂ ਨੇ, ਪਰ ਉਹਨਾਂ ਦਾ ਮਜ਼ਾਕ ਉਡਾਇਆ ਗਿਆ।
ਹੂੰ ਹੂੰ ਜੀ। ਹੂੰ
ਉਹਨਾਂ ਦੇ ਪੈਸੇ ਦੀ ਇੱਕ ਬਰਬਾਦੀ ਦੇਖ ਲਓ ਤੁਸੀਂ, ਕਿੰਨੇ ਹਜ਼ਾਰਾਂ ਕਰੋੜ ਰੁਪਈਆ ਇਸ ਟਾਈਮ ਖੂਹ ਖਾਤੇ ਪਿਆ ਹੋਇਆ।
ਹੂੰ ਹੂੰ
ਇੱਕ ਏਕੜਾਂ ਦੇ ਹਿਸਾਬ ਨਾਲ ਇੱਕ ਇੰਨੀ ਵੱਡੀ ਜਗ੍ਹਾ, ਇੱਕ ਇੰਨੀ ਵੱਡੀ ਲੈਂਡ ਮਿਸਯੂਜ਼ ਕੀਤੀ ਜਾ ਰਹੀ ਹੈ।
ਹੂੰ ਹੂੰ
ਤੁਸੀਂ ਦੇਖੋ ਕ੍ਰਾਈਮ ਇਸ ਇਸ ਜਗ੍ਹਾ ਤੇ ਕਿੰਨੀ ਵਾਰ ਲਾਸ਼ਾਂ ਲੱਭੀਆਂ ਨੇ। ਇੱਥੇ ਨਸ਼ ਰਾਤ ਦੇ ਟਾਈਮ ਤੇ ਇੱਥੇ ਲੰਘਣਾ ਔਖਾ ਹੈ, ਨਾ ਕੋਈ ਸਰਕਾਰ ਨਾ ਕੋਈ ਪ੍ਰਸ਼ਾਸਨ ਇੱਥੇ ਕੋਈ ਕੰਮ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਇੱਥੇ ਰਾਤ ਦੇ ਟਾਈਮ ਤੇ ਰੈਜ਼ੀਡੈਂਟਸ ਜਿਹੜੇ ਬਿਲਕੁਲ ਨਾਲ ਰਹਿੰਦੇ ਨੇ, ਉਹ ਵੀ ਇਸ ਰੋਡ ਤੇ ਚੱਲਣ ਤੋਂ ਡਰਦੇ ਨੇ।
ਹੂੰ
ਇੰਨਾ ਕ੍ਰਾਈਮ ਹੁੰਦਾ, ਬਟ ਕੋਈ ਸਿੰਗਲ ਐਕਸ਼ਨ ਨਹੀਂ ਹੈ।
ਹੂੰ
ਇੱਥੇ ਰਾਤ ਭਰ ਸਰੀਆ ਚੋਰੀ ਕੀਤਾ ਜਾਂਦਾ, ਰਾਤ ਨੂੰ ਲੰਘਣ ਵਾਲਿਆਂ ਨੂੰ ਸਰੇਆਮ ਸਰੀਆ ਕੱਟਣ ਦੀ ਆਵਾਜ਼ਾਂ ਆਉਂਦੀਆਂ ਨੇ, ਬਟ ਕੋਈ ਸਰਕਾਰੀ ਨੁਮਾਇੰਦਾ, ਕੋਈ ਪੁਲਿਸ ਵਾਲਾ, ਕੋਈ ਵੋਟਾਂ ਮੰਗਣ ਵਾਲੇ ਕੋਈ ਨਹੀਂ ਉਰੇ ਆ ਕੇ ਨਾਲ ਖੜਦੇ ਕਿ ਹਾਂ ਜੀ ਇੱਥੇ ਜਨਤਾ ਪਰੇਸ਼ਾਨ ਹੈ।
ਹੂੰ ਹੂੰ ਪਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਕਹਿੰਦੇ ਕਿ ਅਸੀਂ ਤਾਂ ਪੂਰੀ ਤਰ੍ਹਾਂ ਨਸ਼ੇ ਨੂੰ ਵੀ ਠੱਲ ਪਾਈ ਹੋਈ ਹੈ, ਅਸੀਂ ਹਰ ਕ੍ਰਾਈਮ ਨੂੰ ਰੋਕਣ ਦੀ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਕ੍ਰਾਈਮ ਜਿਹੜਾ ਚੱਲਦਾ ਫਿਰਦਾ ਅ, ਮ- ਨਸ਼ੇ ਨਸ਼ਿਆਂ ਦਾ ਅੱਡਾ ਬਣ ਚੁੱਕਿਆ, ਕ੍ਰਾਈਮ ਦਾ ਪੂਰੀ ਸੱਥ ਬਣ ਚੁੱਕਿਆ, ਇਹਦਾ ਇਹਦਾ ਕੀ?
ਉਹਨਾਂ ਨੇ ਜਿਹੜੀ ਠੱਲ ਪਾਈ ਹੈ ਨਾ, ਸਿਰਫ ਬੋਰਡਾਂ ਤੇ, ਐਡਸ ਤੇ ਪਾਈ ਹੋਈ ਹੈ ਜੀ। ਜਿੰਨੀ ਇਸ਼ਤਿਹਾਰਬਾਜ਼ੀ ਬਿਨਾਂ ਕਿਸੇ ਅਚੀਵਮੈਂਟ ਤੋਂ, ਤੁਸੀਂ ਮੇਰੇ ਕਹੇ ਤੇ ਨਹੀਂ, ਆਪਾਂ ਕਹਿੰਦੇ ਆ ਕਿ ਆਪਾਂ ਕਿਸੇ ਦੇ ਕਹੇ ਤੇ ਨਹੀਂ ਕਹਿੰਦੇ, ਤੁਸੀਂ ਆਪਨ ਤੁਸੀਂ ਮੀਡੀਆ ਵਾਲੇ ਹੋ, ਸਾਰਾ ਕੁਝ ਚਾਨਣ ਤੁਹਾਨੂੰ ਹੈ, ਆਮ ਜਨਤਾ ਗਵਾਹ ਹੈ।
ਹੂੰ
ਆਪਾਂ ਨਿੱਤ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਨਿੱਤ ਆਪਾਂ ਸਭ ਕੁਝ ਦੇਖਦੇ ਨੇ। ਸਿਰਫ ਔਰ ਸਿਰਫ ਇੱਕ ਕਾਮਨ ਮੈਨ, ਜਿਹੜੇ ਛੋਟੇ ਮੋਟੇ ਨਸ਼ੇੜੀ ਨੇ, ਉਹਨਾਂ ਨੂੰ ਫੜ ਫੜ ਕੇ ਸਿਰਫ ਪਿੱਠ ਥਪਾਈ ਥਪਥਪਾਈ ਜਾ ਰਹੀ ਹੈ। ਅਚੀਵਮੈਂਟ ਦੇ ਨਾਮ ਤੇ ਕੁਝ ਵੀ ਹਾਸਲ ਨਹੀਂ ਹੋਇਆ।
ਹੂੰ
ਔਰ ਨਸ਼ਾ ਜਿੱਥੇ ਮਰਜ਼ੀ, ਜਿੱਥੇ ਤੁਸੀਂ ਕਹੋ, ਸ਼ਹਿਰ ਦੇ ਸਾਰੇ ਏਰੀਆ ਦੇ ਵਿੱਚ ਨਸ਼ਾ ਖੁੱਲ੍ਹ ਕੇ ਵਿਕ ਰਿਹਾ।
ਹੂੰ
ਆਮ ਆਦਮੀ ਨੂੰ ਪਤਾ, ਤੇ ਕੀ ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਨਹੀਂ ਪਤਾ ਹੋਊਗਾ? ਕਿ
ਤੁਸੀਂ ਕਹਿ ਰਹੇ ਹੋ ਆਮ ਇੱਥੇ ਅ, ਜਿਹੜੇ ਆਫ the camera ਕਈ ਲੋਕਾਂ ਨੇ ਵੀ ਕਿਹਾ ਹੈ ਕਿ ਇੱਥੇ ਲ- ਜਿਹੜਾ ਸਰੀਆ ਵਗੈਰਾ ਇੱਕ ਹੋਰ ਮਟੀਰੀਅਲ ਚੱਕ ਚੱਕ ਕੇ ਵੇਚਿਆ ਜਾ ਰਿਹਾ ਹੈ ਜਾਂ ਇੱਥੋਂ ਚੁੱਕ ਚੁੱਕ ਕੇ ਲਿਜਾਇਆ ਜਾ ਰਿਹਾ ਹੈ। ਕੀ ਇੱਥੇ ਨਾਲ ਅ, ਥਾਣਾ ਨਹੀਂ ਹੈਗਾ? ਕੀ ਲੋਕ ਇੱਥੇ ਜਾ ਕੇ ਸ਼ਿਕਾਇਤ ਨਹੀਂ ਕਰਦੇ?
ਮੈਂ ਤੁਹਾਡੇ ਸਾਹਮਣੇ ਜਿੱਦਾਂ ਜ਼ਿਆਦਾ ਪ੍ਰਮਾਣ ਆ ਜੀ, ਮੈਂ ਕਿੰਨੀ ਵਾਰ ਇਕੱਲੇ ਨੇ ਪੰਦਰਾਂ ਪੰਦਰਾਂ ਬੰਦੇ ਸਰੀਆ ਚੋਰਾਂ ਦੇ ਨਾਲ ਮੱਥਾ ਲਾਇਆ।
ਅੱਛਾ।
ਔਰ ਇਹਦੇ ਹੀ ਤੁਸੀਂ ਜਾ ਕੇ ਇਸ ਟਾਈਮ ਵੀ ਸ਼ਹੀਦ ਭਗਤ ਸਿੰਘ ਨਗਰ ਚੌਂਕੀ ਦੇ ਵਿੱਚ ਚਾਰ ਛੋਟਾ ਹਾਥੀ ਖੜਾ ਜਿਹਦੇ ਵਿੱਚ ਪੂਰਾ ਸਰੀਆ ਲੱਦਿਆ ਹੋਇਆ, ਉਹ ਮੈਂ ਇਕੱਲਾ ਪੰਦਰਾਂ ਬੰਦਿਆਂ ਦੇ ਨਾਲ ਲੜ ਕੇ ਉਹ ਫੜਿਆ ਸੀਗਾ।
ਹੂੰ ਅੱਛਾ।
ਉਹਦਾ ਮੈਨੂੰ ਨਤੀਜਾ ਇਹ ਮਿਲਿਆ, ਮੇਰੇ ਤੇ ਹੀ ਝੂਠੇ ਇਲਜ਼ਾਮ ਲਗਾਉਣੇ ਸ਼ੁਰੂ ਕਰਤੇ ਕਿ ਇਹ ਬੰਦਾ ਰਲਿਆ ਹੋਇਆ, ਜਦ ਕਿ ਉਹ ਬੰਦੇ ਸਰੀਆ ਚੋਰਾਂ ਦੇ ਨਾਲ ਰਲੇ ਹੋਏ ਨੇ, ਕਿਉਂਕਿ ਸਰੀਆ ਚੋਰ ਬਿਨਾਂ ਕਿਸੇ ਸ਼ਹਿ ਦੇ ਉੱਤੇ ਐਡਾ ਵੱਡਾ ਅੰਜਾਮ ਨਹੀਂ ਦੇ ਸਕਦੇ।
ਹੂੰ ਹੂੰ
ਉਹ ਰੈਗੂਲਰ ਬੇਸ ਤੇ ਉਹਨਾਂ ਨੂੰ ਕੋਈ ਨਾ ਕੋਈ ਵੱਡੀ ਪੋਲੀਟੀਕਲ ਸ਼ੈ ਉਹਨਾਂ ਦੇ ਮਗਰ ਹੈਗੀ ਹੈ, ਜਿਨ੍ਹਾਂ ਨਾਲ ਉਹਨਾਂ ਨੂੰ ਹੱਲਾਸ਼ੇਰੀ ਮਿਲ ਰਹੀ ਹੈ।
ਬਿਲਕੁਲ ਬਿਲਕੁਲ। ਹੂੰ
ਇੱਥੇ ਲਗਾਤਾਰ ਰੋਜ਼ ਬਿਨ ਨਾਗਾ ਸਰੀਆ ਚੋਰੀ ਹੁੰਦਾ ਔਰ ਬਕਾਇਦਾ ਗਰੁੱਪਸ ਬਣੇ ਹੋਏ ਨੇ ਜਿਹੜੇ ਆ ਕੇ ਛਾਤ ਪਰ ਸਰੀਆ ਕੱਢਦੇ ਨੇ ਔਰ ਸਵੇਰੇ ਸਾਢੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਇੱਥੇ ਛੋਟਾ ਹਾਥੀ ਆਉਂਦੇ ਨੇ, ਉਹ ਚੱਕ ਕੇ ਲੈ ਜਾਂਦੇ ਨੇ।
ਹੂੰ
ਇਸ ਪਾਰਕ ਦੇ ਵਿੱਚ, ਉਜਾੜ ਦੇ ਵਿੱਚ ਕਈ ਟਨ ਸਰੀਆ ਪਿਆ ਸੀ, ਜਿਹੜਾ ਇੰਡੀਆ ਟੂਡੇ ਕੰਪਨੀ ਨੇ ਉਸ ਐਕਸ਼ਨ ਤੋਂ ਬਾਅਦ, ਜਦੋਂ ਅਸੀਂ ਸਰੀਆ ਪਕੜਵਾਇਆ, ਉਸ ਐਕਸ਼ਨ ਤੋਂ ਬਾਅਦ ਇੱਥੋਂ ਇੰਡੀਆ ਟੂਡੇ ਨੇ ਇੱਥੋਂ ਸਾਰਾ ਸਰੀਆ ਆਪਣਾ ਚੱਕਿਆ, ਪਰ ਅੰਦਰ ਹਜੇ ਵੀ ਕੰਮ ਚੱਲ ਰਿਹਾ।
ਹੂੰ ਭਾਜੀ, ਇਹ ਦੇਖਣ ਨੂੰ ਇਦਾਂ ਲੱਗ ਰਿਹਾ ਜਿਵੇਂ ਅੰਦਰ ਖੂਫੀਆ ਤੌਰ ਤੇ ਇੱਥੇ ਨਸ਼ਿਆਂ ਦਾ ਅੱਡਾ ਵੀ ਚੱਲ ਰਿਹਾ ਹੈ ਜਾਂ ਇੱਥੇ ਮਤਲਬ ਕ੍ਰਾਈਮ ਨੂੰ ਅੰਜਾਮ ਦਿੱਤਾ ਜਾ ਰਿਹਾ। ਕੀ ਲੱਗਦਾ ਕਿ ਇੱਥੇ ਜਿਵੇਂ ਆਸ-ਪਾਸ ਦੇ ਲੋਕ ਕਹਿ ਰਹੇ ਵੀ ਇੱਥੇ ਕਈ ਵਾਰੀ ਐਕਸੀਡੈਂਟ ਹੋਏ ਆ, ਗੱਡੀਆਂ ਗਿਰੀਆਂ ਨੇ, ਲਾਸ਼ਾਂ ਮਿਲੀਆਂ ਨੇ, ਹੋਰ ਵੀ ਕਈ ਤਰ੍ਹਾਂ ਦੇ ਕ੍ਰਾਈਮ ਜਿਹੜੇ ਨਸ਼ੇ ਦੀ ਲੁੱਟ ਖੋਹ ਹੋ ਗਈ, ਕਈ ਤਰ੍ਹਾਂ ਦੇ ਕ੍ਰਾਈਮ ਨੂੰ ਅੰਜਾਮ ਦਿੱਤਾ ਜਾਂਦਾ ਇੱਥੇ।
ਇਹ ਬੇਸਿਕਲੀ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਨੇ ਨਾ, ਉਹਨਾਂ ਨੂੰ ਪ੍ਰੋਪਰ ਇਹਦਾ ਅੰਦਰ ਜਾਣ ਦਾ ਰਸਤਾ ਪਤਾ ਹੈ। ਉਹ ਅੰਦਰ ਬਕਾਇਦਾ ਉਹਨਾਂ ਦੇ ਟਰੁੱਪਸ ਜਾਂਦੇ ਨੇ, ਥੱਲੇ ਉਤਰਦੇ ਨੇ, ਉਹ ਪ੍ਰੋਪਰ ਉਹਨਾਂ ਨੂੰ ਸਾਰਾ ਪਤਾ।
ਹੂੰ
ਆਮ ਇਨਸਾਨ ਥੱਲੇ ਜਾਣ ਤੋਂ ਡਰਦਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਉਹਨਾਂ ਕੋਲ ਕਿਹੜੇ ਹਥਿਆਰ ਹੋਣਗੇ, ਕੀ ਉਹਨਾਂ ਨੇ ਅੰਦਰ ਤਿਆਰੀ ਕੀਤੀ ਹੋਈ ਹੈ, ਕਿਹੜੇ ਕਿਹੜੇ ਔਜ਼ਾਰ ਉਹਨਾਂ ਨੇ ਕਿੱਥੇ ਕਿੱਥੇ ਲੁਕੋਏ ਹੋਏ ਆ।
ਬਿਲਕੁਲ। ਹੂੰ ਹੂੰ ਹੂੰ
ਕਿਸੇ ਵੀ ਸਰਕਾਰੀ ਅਦਾਰੇ ਨੇ, ਕਿਸੇ ਪੁਲਿਸ ਕਰਮੀ ਨੇ ਅੱਜ ਤੱਕ ਕੋਈ ਟੀਮ ਥੱਲੇ ਨਹੀਂ ਭੇਜੀ ਤਾਂ ਕਿ ਥੱਲੇ ਜਾ ਕੇ ਦੇਖਿਆ ਜਾਵੇ ਥੱਲੇ ਚੱਲ ਕੀ ਰਿਹਾ।
ਹੂੰ
ਇਹ ਇੱਕ ਬੜਾ ਸਵਾਲੀਆ ਨਿਸ਼ਾਨ ਹੈ। ਆਫਟਰ ਆਲ ਉਹਨਾਂ ਤੇ ਕੀ ਪ੍ਰੈਸ਼ਰ ਹੈ, ਕੀ ਉਹ ਡਰ ਡਰਦੇ ਨੇ ਉਹ ਉਹ ਥੱਲੇ ਜਾਣ ਤੋਂ?
ਹੂੰ
ਆਮ ਇਨਸਾਨ ਡਰੇ ਤਾਂ ਸਮਝ ਆਉਂਦਾ, ਇੱਕ ਪੁਲਿਸ ਮੁਲਾਜ਼ਮ ਜਿਹਦੇ ਕੋਲ ਪ੍ਰੋਪਰ ਉਹਦੇ ਕੋਲ ਪਾਵਰ ਵੀ ਹੈ ਔਰ ਉਹਦੇ ਕੋਲ ਹਥਿਆਰ ਵੀ ਹੈ, ਉਹ ਥੱਲੇ ਜਾਣ ਤੋਂ ਕਿਉਂ ਡਰਦੇ ਨੇ?
ਜੀ। ਹੂੰ
ਜਦ ਉਹਨਾਂ ਨੇ ਇੱਕ ਵਾਰ ਨਹੀਂ, ਕਈ ਵਾਰ ਅਸੀਂ ਲਾਈਵ ਪਕੜਾਏ ਨੇ ਸਰੀਆ ਚੋਰ ਇੱਥੋਂ ਦੀ, ਪਰ ਨਿੱਤ ਚੱਲਦਾ ਪਿਆ।
ਹੂੰ ਹੂੰ
ਔਰ ਇਹਦਾ ਖਮਿਆਜਾ ਕਿਸ ਦਿਨ ਹੋਏਗਾ? ਜਦੋਂ ਉਹਨਾਂ ਦੀ ਹੌਸਲੇ ਖੁੱਲ੍ਹ ਗਏ, ਉਹਨਾਂ ਨੇ ਨਾਲ ਰੈਜ਼ੀਡੈਂਸ ਕਿਸੇ 'ਚ ਵੱਡੀ ਕੋਈ ਵਾਰਦਾਤ ਨੂੰ ਅੰਜਾਮ ਦੇਤਾ, ਉਸ ਦਿਨ ਜਨਤਾ ਦੀ ਔਰ ਸਰਕਾਰ ਦੀ ਅੱਖ ਖੁੱਲ੍ਹੇਗੀ।
ਹੂੰ ਮਤਲਬ ਕਿਤੇ ਨਾ ਕਿਤੇ ਜਿਹੜੇ ਨਾਲ ਲੱਗਦੀਆਂ ਕਲੋਨੀਆਂ ਹੈ, ਲੋਕ ਵੀ ਅਸੁਰੱਖਿਅਤ ਨੇ।
ਬਿਲਕੁਲ ਜੀ, ਹੈ ਹੀ ਹੈ। ਅਸੀਂ ਅਗਰ ਕਲੋਨੀਆਂ ਨਾਲ ਕਲੋਨੀ ਵਾਲਿਆਂ ਨੇ ਮਿਲ ਕੇ ਅਸੀਂ, ਉਹਦੇ 'ਚ ਇਕੱਲਾ ਮੇਰਾ ਯੋਗਦਾਨ ਨਹੀਂ ਸੀ, ਮੇਰੇ ਇੱਥੇ ਕਲੋਨੀ ਦੇ ਕਈ ਭਰਾ ਸੀਗੇ ਮੇਰੇ ਨਾਲ, ਜਿਨ੍ਹਾਂ ਨੇ ਜਿਨ੍ਹਾਂ ਨਾਲ ਮਿਲ ਕੇ ਅਸੀਂ ਸਰੀਆ ਚੋਰ ਪਕੜੇ ਸੀਗੇ।
ਹੂੰ ਹੂੰ
ਤੇ ਸਾਨੂੰ ਡਰ ਸੀਗਾ ਆਪਣੇ ਬੱਚਿਆਂ ਦਾ, ਸਾਨੂੰ ਆਪਣੇ ਪਰਿਵਾਰਾਂ ਦਾ ਡਰ ਸੀਗਾ, ਤਾਂ ਅਸੀਂ ਨਿਕਲੇ ਸੀ। ਜਦੋਂ ਪੁਲਿਸ ਜਾਂ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਨਹੀਂ ਦਿਖਿਆ, ਸਾਨੂੰ ਰੋਡ ਤੇ ਉਤਰਨਾ ਪਿਆ ਸੀ।
ਹੂੰ ਤੁਸੀਂ ਕਿਤੇ ਉੱਚ ਹੋਰ ਕਿਸੇ ਮੁਲਾਜ਼ਮ ਨੂੰ ਜਾਂ ਆਮ ਆਦਮੀ ਪਾਰਟੀ ਦੇ ਕਿਸੇ ਨੁਮਾਇੰਦੇ ਨੂੰ ਸ਼ਿਕਾਇਤ ਕੀਤੀ ਹੋਰ?
ਸਰ, ਮੈਂ ਮੈਮ ਮੈਂ ਕਮਿਸ਼ਨਰ ਤੋਂ ਲੈ ਕੇ ਪੁਲਿਸ ਦੇ ਵਿੱਚ ਔਰ ਕਈ ਵਾਰ ਮੀਡੀਆ ਦੇ ਥਰੂ ਵੀ ਸੀ ਐਸ ਜੀ ਨੂੰ ਪ੍ਰੈਜ਼ੈਂਟ ਕਰ ਚੁੱਕੇ ਹਾਂ। ਔਰ ਉਹ ਮੈਨੂੰ ਇੱਕ ਗੱਲ ਦੱਸੋ, ਸਾਰਾ ਏਰੀਆ ਸਭ ਨੂੰ ਪਤਾ ਹੈ ਤੇ ਕੀ ਉਹਨਾਂ ਨੂੰ ਨਹੀਂ ਪਤਾ ਹੋਏਗਾ?
ਹੂੰ
ਕੋਈ ਸਿੰਗਲ ਕਾਰਵਾਈ ਕਿਸੇ ਵੱਲੋਂ ਕੋਈ ਨਹੀਂ ਕੀਤੀ ਗਈ, ਨਾ ਕੋਈ ਆਂਦਾ ਮੁੜ ਕੇ। ਸਿਰਫ ਔਰ ਸਿਰਫ ਇਲੈਕਸ਼ਨਸ ਤੋਂ ਪਹਿਲੇ ਐਕਟਿਵ ਹੁੰਦੇ ਨੇ, ਇਲੈਕਸ਼ਨ ਤੋਂ ਬਾਅਦ ਉਹ ਬਿਲਕੁਲ ਗਾਇਬ ਨੇ। ਪੂਰੇ ਏਰੀਆ ਸਾਰਿਆਂ ਨੂੰ ਪਤਾ ਕਿ ਇਲੈਕਸ਼ਨਸ ਤੋਂ ਬਾਅਦ ਉਹ ਆਉਂਦੇ ਵੀ ਨਹੀਂ ਹੈ।
ਹੂੰ ਹੂੰ
ਇੱਥੇ ਦੀ ਗੰਦਗੀ ਦੇ ਉਹ ਹਾਲਾਤ ਨੇ, ਕਿੰਨੇ ਕਿੰਨੇ ਮਹੀਨੇ ਚਿੱਠੀਆਂ ਲਿਖਣ ਤੋਂ ਬਾਅਦ ਗੰਦਗੀ ਦੇ ਢੇਰ ਚੱਕੇ ਗਏ ਨੇ।
ਹੂੰ
ਇੱਥੇ ਰਾਤ ਨੂੰ ਨਿਕਲਣਾ ਔਖਾ ਹੈ। ਜੰਗਲੀ ਜਾਨਵਰ, ਜਿਹੜਾ ਸ਼ਰਾਰਤੀ ਅਨਸਰ ਤਾਂ ਹੈਗੇ ਹੀ ਨੇ, ਸੱਪ ਔਰ ਜਾਨਵਰ ਵਗੈਰਾ ਕਈ ਵਾਰ ਨਿਕਲੇ ਨੇ।
ਹੂੰ
ਤੁਸੀਂ ਬਲੀਵ ਕਰੋਗੇ, ਅਸੀਂ ਮੈਂ ਆਪਣੀ ਲਾਈਫ 'ਚ ਪਹਿਲੀ ਵਾਰ ਸ਼ਹਿਰੀ ਇਲਾਕੇ ਦੇ ਵਿੱਚ ਗੋਹ ਦੇਖੀ ਉਰੇ।
ਅੱਛਾ।
ਹਾਂਜੀ, ਘੱਟੋ ਘੱਟ ਉਹ ਚਾਰ ਸਾਢੇ ਚਾਰ ਫੁੱਟ ਗੋਹ ਸੀਗੀ ਜਿਹੜੀ ਜੀ ਬਲੋਕ ਦੇ ਸਾਡੇ ਏਰੀਏ ਦੇ ਅੰਦਰ ਵੜ ਗਈ ਸੀਗੀ, ਤੇ ਉਹ ਬੜੀ ਮੁਸ਼ਕਿਲ ਨਾਲ ਉੱਥੇ ਇੱਕ ਮੇਰੇ ਵੀਰ ਨੇ ਉਹਨੂੰ ਕਾਬੂ ਕਰਕੇ ਦੁਬਾਰਾ ਸਿਟੀ ਸੈਂਟਰ ਦੇ ਅੰਦਰ ਛੱਡਿਆ।
ਹੂੰ ਠੀਕ ਹੈ। ਕੀ ਚਾਹੁੰਦੇ ਹੋ ਐਜ਼ ਏ ਜ਼ਿੰਮੇਦਾਰ ਨਾਗਰਿਕ, ਕੀ ਅੱਗੋਂ ਰਿਸਪੌਂਸ ਹੋਣਾ ਚਾਹੀਦਾ ਹੈ ਇਸ ਚੀਜ਼ ਦਾ, ਕੀ ਮਤਲਬ ਐਕਸ਼ਨ ਜਿਹੜਾ ਸਰਕਾਰ ਵੱਲੋਂ ਲਿੱਤਾ ਜਾਣਾ ਚਾਹੀਦਾ?
ਦੇਖੀਏ ਸਰ, ਇਹ ਸਰਕਾਰ ਨੂੰ ਇਸ ਜਿਹੜੀ ਹਜ਼ਾਰਾਂ ਏਕੜ, ਕਈ ਸੌ ਏਕੜ ਲੈਂਡ ਹੈ ਔਰ ਲੋਕਾਂ ਦਾ ਹਜ਼ਾਰਾਂ ਕਰੋੜ ਰੁਪਈਆ ਬਰਬਾਦ ਹੋ ਰਿਹਾ, ਇਹ 'ਤੇ ਕੋਈ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਹੂੰ ਹੂੰ
ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਲੋਕਾਂ ਨੇ ਬਹੁਮਤ ਦੇ ਕੇ ਬਾਨਵੇਂ ਐਮ ਐਲ ਏ ਦੇ ਨਾਲ ਸਰਕਾਰ ਚੁਣੀ ਹੈ। ਸਿਰਫ ਆ ਕੇ ਸਾਡੇ ਮਰਹੂਮ ਐਮ ਐਲ ਏ ਸਾਹਿਬ ਮਾਨਯੋਗ ਗੋਗੀ, ਜੋ ਸਾਡੇ ਵਿੱਚ ਨਹੀਂ ਰਹੇ, ਉਹਨਾਂ ਨੇ ਉਰੇ ਆ ਕੇ ਅਨਾਉਂਸਮੈਂਟ ਕੀਤੀ ਜੀ ਇੱਥੇ ਮੈਂ ਏਮਜ਼ ਲੈ ਕੇ ਆਊਂਗਾ, ਪੀ ਜੀ ਆਈ ਲੈ ਕੇ ਆਊਂਗਾ, ਬਟ ਉਹ ਸਿਰਫ ਚੁਣਾਵੀ ਉਹ ਰੱਖ ਕੇ ਰਹਿ ਗਏ।
ਹੂੰ ਜੀ
ਜਿਸ ਤਰ੍ਹਾਂ ਹੀ ਉਹ ਚੁਣਾਵ ਖਤਮ ਹੋਏ, ਨਾ ਮੁੜ ਕੇ ਗੋਗੀ ਆਏ।
ਹੂੰ
ਹੁਣ ਉਸ ਤੋਂ ਬਾਅਦ ਸੰਜੀਵ ਅਰੋੜਾ ਜੀ ਵੀ ਆਏ ਨੇ ਕਿ ਰਿਕਾਰਡ ਤੋੜ ਤਰ੍ਹਾਂ ਡਿਵੈਲਪਮੈਂਟ ਹੋਏਗੀ, ਬਟ ਉਹ ਵੀ ਮੁੜ ਕੇ ਏਰੀਏ 'ਚ ਨਜ਼ਰ ਨਹੀਂ ਆਉਂਦੇ, ਲਾਪਤਾ ਹੋਏ ਹੋਏ ਨੇ।
ਜੀ ਹੂੰ
ਸਮਝ ਨਹੀਂ ਆ ਰਿਹਾ ਕਿ ਡਿਵੈਲਪਮੈਂਟ ਦੇ ਨਾਮ ਤੇ ਕਿਉਂ ਜਨਤਾ ਨੂੰ ਹਰ ਵਾਰ ਠੱਗਿਆ ਜਾਂਦਾ।
ਲੱਗਦਾ ਕਿ ਕੁਛ ਨਾ ਕੁਛ ਪ੍ਰਸ਼ਾਸਨ ਦੇ ਸਿਰ ਤੇ ਜੂੰ ਰੇਂਗੀ ਜਾਏਗੀ, ਕਿਉਂਕਿ ਉਹਨਾਂ ਮੀਡੀਆ ਦੇ ਵਿੱਚ ਇਹ ਭਖਦਾ ਹੋਇਆ ਨਜ਼ਰ ਆ ਰਿਹਾ ਮਾਹੌਲ, ਲੱਗਦਾ ਕਿ ਸੁਣੀ ਜਾਏਗੀ ਕਿਤੇ ਆਮ ਜਨਤਾ ਦੀ ਵੀ?
ਦੇਖੋ, ਜਨਤਾ ਦੀ ਸੁਣਨ ਲਈ ਇੱਕ ਤੁਸੀਂ ਮੀਡੀਆ ਵਾਲਿਓ, ਤੁਹਾਨੂੰ ਵੀ ਪਤਾ, ਹਰ ਇੱਕ ਜਨਤਾ ਨੂੰ ਪਤਾ ਹੈ ਕਿ ਲਗਾਤਾਰ ਇਹ ਸਰਕਾਰ ਕਰਜ਼ੇ ਦੇ ਸਿਰ ਤੇ ਚੱਲ ਰਹੀ ਹੈ। ਪਿਛਲੇ ਸਾਢੇ ਤਿੰਨ ਚਾਰ ਸਾਲ ਕੰਪਲੀਟ ਹੋਣ ਨੂੰ ਆਏ, ਕਰਜ਼ਾ ਚੱਕ ਚੱਕ ਕੇ ਪੰਜਾਬ ਤੇ ਕਰਜ਼ੇ ਦਾ ਪਹਾੜ ਖੜਾ ਕਰਤਾ।
ਹੂੰ
ਉਹਨਾਂ ਤੋਂ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ ਡਿਵੈਲਪਮੈਂਟ ਦੇ ਨਾਮ ਤੇ?
ਜੀ
ਮੁਲਾਜ਼ਮ ਸਾਰੇ, ਟੀਚਰਸ ਰੋਡਾਂ ਤੇ ਧਰਨੇ ਲਾ ਰਹੇ ਨੇ, ਹਰ ਪਾਸੋਂ ਸਰਕਾਰ ਫੇਲ ਹੈ।
ਹੂੰ
ਨਾ ਕ੍ਰਾਈਮ ਕੰਟਰੋਲ ਹੋ ਰਿਹਾ, ਨਾ ਹੀ ਨਸ਼ਾ ਕੰਟਰੋਲ ਹੋ ਰਿਹਾ। ਸਿਰਫ ਔਰ ਸਿਰਫ ਬੋਰਡ ਬੈਨਰ ਦੀ ਸਰਕਾਰ ਬਣ ਕੇ ਰਹਿ ਗਈ ਹੈ। ਮੇਰੀ ਸਰਕਾਰ ਦੇ ਅੱਗੇ ਜੋ ਜੋ ਵੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਿੰਨੇ ਵੀ ਇੱਥੇ ਕੰਸਰਨ ਡਿਪਾਰਟਮੈਂਟਸ ਨੇ, ਚਾਹੇ ਸਰਕਾਰੀ ਅਦਾਇਰੇ ਨੇ, ਚਾਹੇ ਸਰਕਾਰ ਦੇ ਨੁਮਾਇੰਦੇ, ਚੁਣੇ ਹੋਏ ਨੁਮਾਇੰਦੇ ਨੇ, ਹੱਥ ਜੋੜ ਕੇ ਰਿਕੁਐਸਟ ਹੈ, ਤੁਹਾਨੂੰ ਲੋਕਾਂ ਨੇ ਬੜਾ ਮਾਣ ਦੇ ਕੇ, ਪਿਆਰ ਦੇ ਕੇ ਵੋਟ ਦਿੱਤੀ ਹੈ, ਉਹਨਾਂ ਦੀ ਤਕਲੀਫ ਦੇਖੋ।
ਹੂੰ ਜੀ
ਤੁਸੀਂ ਆ ਕੇ ਇੱਥੇ ਕਦੀ ਇੱਕ ਰਾਤ ਲੰਘ ਐਸੇ ਰੋਡ ਤੋਂ ਲੰਘ ਕੇ ਦੇਖੋ ਸਾਦਾ ਸਾਢੇ ਨੌ ਦਸ ਵਜੇ ਤੋਂ ਬਾਅਦ, ਤੁਹਾਨੂੰ ਆਈਡੀਆ ਹੋ ਜਾ ਕਿਸ ਡਰ ਦੇ ਵਿੱਚ ਜਨਤਾ ਜੀ ਰਹੀ ਹੈ।
ਹੂੰ ਹੂੰ
ਸਾਨੂੰ ਕੁਝ ਕਹਿਣ ਦੀ ਲੋੜ ਨਹੀਂ, ਸਾਡੀ ਗੱਲਾਂ ਤੇ ਯਕੀਨ ਨਹੀਂ ਕਰਨਾ ਨਾ ਕਰੋ। ਤੁਸੀਂ ਇੱਕ ਵਾਰ ਰਾਤੀ ਦਸ ਗਿਆਰਾਂ ਵਜੇ ਤੋਂ ਬਾਅਦ ਇਸ ਰੋਡ ਤੇ ਆ ਕੇ ਨਿਕਲ ਕੇ ਦੇਖੋ, ਤੁਹਾਨੂੰ ਡਰ ਦਾ ਅਹਿਸਾਸ ਆਪੇ ਪਤਾ ਲੱਗ ਜਾਏਗਾ ਕਿ ਜਨਤਾ ਕਿਸ ਡਰ ਦੇ ਵਿੱਚ ਜੀ ਰਹੀ ਹੈ।
ਆਮ ਆਦਮੀ ਦੀ ਜਿਹੜੀ ਟੈਕਸ ਦੀ ਰਕਮ ਹੈ, ਆਮ ਆਦਮੀ ਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਹੈ, ਉਹ ਕਿਤੇ ਨਾ ਕਿਤੇ ਇਹ ਘਪਲਾ ਹੁੰਦਾ ਹੋਇਆ ਸਰੇਆਮ ਉਹਨਾਂ ਦੀ ਕਮਾਈ ਦਾ ਜਿਹੜਾ ਹਿੱਸਾ ਹੁੰਦਾ, ਉਹ ਸੋਚਦਾ ਕਿ ਸ਼ਾਇਦ ਕਿਤੇ ਨਾ ਕਿਤੇ ਕੋਈ ਵਧੀਆ ਬਿਲਡਿੰਗ ਬਣ ਜਾਏਗੀ, ਕੋਈ ਹਸਪੀਟਲ ਬਣ ਜਾਏਗਾ, ਕੋਈ ਹੋਰ ਨਵੀਂ ਬਿਲਡਿੰਗ ਬਣੇਗੀ ਜੋ ਸ਼ਾਇਦ ਉਹਨਾਂ ਦੇ ਲਾਹੇਵੰਦ ਫਿਊਚਰ ਦੇ ਲਈ ਕੰਮ ਆਏਗੀ। ਪਰ ਕਿਤੇ ਨਾ ਕਿਤੇ ਵੱਡੇ ਵੱਡੇ ਗਬਨ ਜਿਹੜੇ ਹੋ ਰਹੇ ਨੇ, ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਵੱਡੀ ਨਾਕਾਮੀ ਹੈ। ਦੇਖਣਾ ਇਹ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣੀਆਂ, ਫਿਰ ਕਿਤੇ ਸ਼ਾਇਦ ਪ੍ਰਸ਼ਾਸਨ ਦੇ ਜਾਂ ਸਰਕਾਰਾਂ ਦੇ ਸਿਰ ਤੇ ਜੂੰ ਰੇਂਗੀ ਜਾਏ ਤੇ ਸ਼ਾਇਦ ਇਹਦਾ ਕੋਈ ਵਾਲੀ ਵਾਰਸ ਦੇਖਣ ਨੂੰ ਮਿਲੇ। ਇੱਦਾਂ ਦੀ ਹੋਰ ਅਪਡੇਟਸ ਲੈ ਕੇ ਆਵਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ।
ਅਸੀਂ ਜਿਹੜੇ ਵੀ ਹੈਗੇ ਆ ਸਾਡਾ ਵਰਸ਼ਨ ਕਿ ਸਾਡੇ ਕੋਲ ਐਫ ਆਈ ਆਰ ਵੀ ਦਰਜ ਨੇ।
ਹੂੰ।
ਜਦੋਂ ਸਾਡੇ ਕੋਲ ਕੋਈ ਪਤਾ ਲੱਗਦਾ ਹੈ, ਤੁਸੀਂ ਮੇਰੀ ਇਹਦੇ 'ਚ ਭਾਵੇਂ ਰਿਕਾਰਡਿੰਗ ਕਰਕੇ ਲਾ ਦਿਓ, ਮੈਂ ਤਾਂ ਹੁਣ ਇਸ ਟਾਈਮ ਮੈਂ ਨਹੀਂ ਸੀਐਮ ਡਿਊਟੀਆਂ ਵਿੱਚ, ਜਦੋਂ ਵੀ ਕੋਈ ਇਸ ਸੰਬੰਧੀ ਕੋਈ ਸਾਨੂੰ ਸੂਚਨਾ ਮਿਲਦੀ ਹੈ, ਅਸੀਂ ਜਿਹੜੇ ਜਿੰਨੇ ਵੀ ਉਹ ਉੱਥੇ ਕੁਛ ਚੋਰੀ ਕਰਨ ਆਏ ਨੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਰਜਿਸਟਰ ਕੀਤੇ ਨੇ।
ਹੂੰ ਹੂੰ। ਜੀ। ਜੀ। ਹੂੰ।
ਫਿਰ ਵੀ ਕੋਈ ਪਤਾ ਲੱਗੂਗਾ ਜੋ ਬਣਦੀ ਕਾਰਵਾਈ ਕਰਾਂਗੇ ਅਸੀਂ।
ਮਤਲਬ ਜਿਹੜੀਆਂ ਕੰਪਲੇਂਟ ਤੁਹਾਨੂੰ ਆਉਂਦੀਆਂ, ਉਹਦੇ ਤੇ ਤੁਸੀਂ ਪੂਰੀ ਕਾਰਵਾਈ ਕੀਤੀ ਹੋਈ ਹੈ?
ਹਾਂ ਬਿਲਕੁਲ ਬਿਲਕੁਲ, ਅਸੀਂ ਦੋਸ਼ੀ ਅਰੈਸਟ ਕਰੇ ਜੀ, ਬੰਦੇ ਫੜ ਫੜ ਕੇ ਅੰਦਰ ਹਵਾਲਾ ਦਿੱਤੇ, ਮੁਕੱਦਮੇ ਕੋਰਟਾਂ 'ਚ ਦਿੱਤੇ ਨੇ।
ਜੀ।
ਜਦੋਂ ਵੀ ਸਾਨੂੰ ਮਤਲਬ ਕੋਈ ਇਹੋ ਜਿਹੀ ਗੱਲ ਆਉਂਦੀ, ਅਸੀਂ ਅਰੈਸਟ ਕਰਕੇ ਉਹਨਾਂ ਨੂੰ ਅਗਲੀ ਕਾਰਵਾਈ ਕਰਦੇ ਹਾਂ।
ਜੀ। ਇੱਕ ਉੱਥੇ ਅ, ਅ, ਜਿਹੜੇ ਲੋਕਲ ਉੱਥੇ ਸੁਸਾਇਟੀ ਆ, ਉਹਨਾਂ ਦਾ ਇਹ ਵੀ ਕਹਿਣਾ ਵੀ ਉੱਥੇ ਜਿਹੜੇ ਨਸ਼ੇੜੀ ਟਾਈਪ ਲੋਕ ਨੇ, ਕਈ ਵਾਰ ਅੰਦਰ ਜਾ ਕੇ ਨਸ਼ਾ ਵਗੈਰਾ ਵੀ ਕਰਦੇ ਨੇ, ਉਹਦੇ ਤੇ ਕੋਈ ਐਕਸ਼ਨ ਵਗੈਰਾ ਕੀਤਾ ਜੀ?
ਹਾਂਜੀ, ਇਹੋ ਜਿਹੀ ਕੋਈ ਗੱਲ ਨਹੀਂ ਨੋਟਿਸ ਵਿੱਚ ਆਈ।
ਜੀ।
ਨਸ਼ਾ ਕਰਨ ਵਾਲੀ ਉੱਥੇ ਤਾਂ ਜੰਗਲ ਉਜਾੜ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਜੀ।
ਚੋਰੀ ਜਿਹੜੀ ਸਰੀਏ ਦੀ ਕੰਪਲੇਂਟ ਆਉਂਦੇ ਸੀ, ਉਹ ਅਸੀਂ ਕਾਰਵਾਈ ਹੈ।
ਜੀ।
ਬਾਕੀ ਉਹਦੇ ਨਸ਼ੇੜੀਆਂ ਵਾਲੀ ਕੋਈ ਸਾਡੇ ਧਿਆਨ 'ਚ ਨਹੀਂ, ਨਾ ਸਾਨੂੰ ਕਦੇ ਮਿਲੇ ਨੇ, ਨਾ ਕੋਈ ਪਤਾ ਸਾਨੂੰ ਇਸ ਬਾਰੇ, ਨਾ ਕੋਈ ਗੱਲ ਸਾਹਮਣੇ ਇਸ ਚੀਜ਼ ਆਈ।
ਠੀਕ ਹੈ ਜੀ। ਚਲੋ ਠੀਕ ਹੈ ਜੀ। ਕੋਈ ਰਿਕਵਰੀ ਵਗੈਰਾ ਵੀ ਹੋਈ ਉੱਥੋਂ ਸਰੀਏ ਦੀ ਜਿਹੜੀ ਤੁਸੀਂ ਕਿਤੋਂ ਕੋਈ ਰਿਕਵਰੀ ਕੀਤੀ ਹੈ?
ਬਿਲਕੁਲ ਜੀ ਬਿਲਕੁਲ, ਕਈ ਮੁਕੱਦਮੇ ਦਰਜ ਆ, ਜਿਓ ਤੁਹਾਨੂੰ ਦੱਸ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਟੈਂਪੂ ਖੜਾ ਹੈ, ਰੇਹੜਾ ਤੋਂ ਖੜਿਆ, ਕਈ ਮੁਕੱਦਮੇ ਦਰਜ ਕੀਤੇ ਅਸੀਂ।
ਠੀਕ ਹੈ ਸਰ।